ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਕਾਫੀ ਮਾਤਰਾ ਦੇ ਵਿੱਚ ਤੁਹਾਨੂੰ ਐਚਐਫ ਗਾਵਾਂ ਦਿਖਾਵਾਂਗੇ। ਲਗਭਗ ਇੱਕ ਦੋ ਕੁ ਸੂਈਆਂ ਹੋਈਆਂ, ਬਾਕੀ ਸਾਰੀਆਂ ਗੱਭਣਾਂ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਅੱਠ ਨੌ ਗਾਵਾਂ ਵੀਰ ਕੋਲ ਵਿਕਰੀ ਵਾਲੀਆਂ ਹਰ ਵਕਤ ਹਾਜ਼ਰ ਹੁੰਦੀਆਂ, ਜਦ ਮਰਜ਼ੀ ਪਹੁੰਚੋ। ਐਚਐਫ ਦੇ ਵੀਰ ਕੰਮ ਕਰਦੇ, ਕਦੇ ਕਦੇ ਜਰਸੀ, ਸਾਹੀਵਾਲ, ਹੋਰ ਵੀ ਬਰੀਡਾਂ ਦੀਆਂ ਗਾਵਾਂ ਵੀਰ ਕੋਲ ਆਉਂਦੀਆਂ ਰਹਿੰਦੀਆਂ। ਸੋ ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਅੱਜ ਕਿੰਨੀਆਂ ਗਾਵਾਂ ਵਿਕਰੀ ਵਾਲੀਆਂ?
ਅੱਜ ਆਪਣੇ ਕੋਲੇ ਵੀਰੇ ਗਿਆਰਾਂ ਗਾਵਾਂ ਨੇ ਸੇਲ ਵਾਲੀਆਂ ਤੇ ਨੌ ਨਾਗ ਪਈ ਤੇ ਫਿਰ ਦੋ ਗਾਵਾਂ ਉਹਦੀਆਂ ਕੱਚੀਆਂ ਨੇ ਬੈੜਾਂ।
ਜੀ ਜੀ ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖ ਰਹੇ ਹਾਂ, ਤਾਜੀ ਸੂਈ ਹੋਈ ਹੈ ਹਨਾ?
ਇਹ ਬਈ ਕੱਲ ਸ਼ਾਮ ਦੀ ਸੂਈ ਆਥਣ ਦੀ ਮੰਗ ਰਹੇ ਦੇ ਬੱਸੀ ਹੈਗੀ।
ਅੱਛਾ, ਮਗਰ ਇਹਦੇ ਵੱਛੀ ਆ ਗਈ, ਚੰਗੇ ਸੀਮਨ ਦੀ ਆ ਹਨਾ?
ਮੰਗ ਬੱਸੀ ਬਈ ਬਹੁਤ ਪਿਆਰੀ। ਹਾਂ ਬਈ,
ਆ ਪਿਛੋਕੜ ਕਨਫਰਮ ਆ ਡਾਟਾ ਇਹਦਾ
ਸਾਰਾ ਡਾਟਾ ਵੀਰੇ ਹੈਗਾ ਆਪਣੇ ਕੋਲੇ, ਸਰਕਾਰੀ ਸੀਮਨ ਦੀ ਹੈ ਆਪ।
ਜੀ। ਤੇ ਦੰਦੋਂ ਕਿਵੇਂ ਬੈੜ ਇਹ?
ਦੰਦੋਂ ਛੇ ਦੰਦ ਆ ਬਈ, ਤੇ ਮਾਲਕਾਂ ਨੇ ਦੱਸਿਆ ਵੀ ਤੇਈ ਚੌਵੀ ਕਿਲੋ ਪਲੂਣ ਨੇ ਦੁੱਧ ਦਿੱਤਾਗਾ,
ਅੱਛਾ, ਪਲੂਣ ਤੇਈ ਚੌਵੀ ਕਿਲੋ ਦੁੱਧ ਤੇ ਚੱਲੀ ਆ, ਤੇ ਬਾਕੀ ਥਣਾਂ 'ਚ ਸਪੇਸ ਵਗੈਰਾ ਤੇ ਫਿੱਟ ਫਾਟ ਫਿਟਿੰਗ ਵਾਲਾ ਲੇਵਾ ਹਨਾ?
ਚੱਲੀ ਵੀ ਹੈਗੀ। ਹਾਂਜੀ ਬਈ, ਸਾਰੀ ਡਨ ਵੀਰੇ, ਵੀਡੀਓ ਆਪਣੇ ਕੋਲੇ ਬਣੀ ਵੀ ਹੈਗੀ।
ਜੇਰ ਜਰੂਰ ਟੋਟਲ ਡਨ।
ਸਾਢੇ ਪੰਜ ਪੰਜ
ਸੋ ਵੀਰੋ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ, ਕੱਦ ਕਾਠ ਚੰਗਾ, ਸਾਫ ਸੁਥਰੀ, ਰਾਜੀ ਸੰਮੀ ਪਲੀ ਵੀ, ਦੂਸਰਾ ਸੂਆ ਬੈੜ ਸੂਈ ਆ। ਤੇ ਕਿੰਨਾ ਕੁ ਦੁੱਧ ਸਟਾਰਟਿੰਗ ਜੇ ਕਰਿਆ ਵੀਰੇ ਨੇ?
ਬਈ। ਹੁਣ ਐ ਮੰਨ ਕੇ ਚੱਲ ਵੀ ਹੁਣ ਹੋਊਗੀ ਸੋਲਾਂ ਸਤਾਰਾਂ ਕਿਲੋ ਗੋਲੀ ਤੇ ਦੁੱਧ ਆਰਾਮ ਨਾਲ ਮੰਨ ਕੇ ਚੱਲ ਛੱਬੀ ਸਤਾਈ ਕਿਲੋ ਆਰਾਮ ਨਾਲ ਦੁੱਧ ਪਾਊਗੀ ਬਈ।
ਠੀਕ ਹੈ, ਕਹਿੰਦਾ ਵਾ ਪੱਚੀ ਤੋਂ ਪੀ ਕੇ ਇਹਦਾ ਅਬਾਬ ਹੀ ਰਹਿਣਾ ਹੈਗਾ।
ਪੱਚੀ ਤੋਂ ਪਲੱਸ ਹੀ ਦਊ ਬਈ ਆਰਾਮ ਨਾਲ।
ਰੇਟ ਕੀ ਰਹੂ ਇਹਦਾ?
ਰੇਟ ਬਈ ਇਹਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੱਸੀ ਦਵਾਂਗੇ, ਆਏ ਬੰਦੇ ਮਾਨਤਨ ਕਰ
ਮੌਕੇ ਤੇ ਗੁੰਜਾਇਸ਼ ਹੋ ਜੂਗੀ ਜੀ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਜੇਰ ਚੂਰ ਧਾਰ ਧੂਰ ਸਭ ਕੁਝ ਕੰਮ ਡਾਨਾ, ਮਗਰ ਇਹਦੇ ਵੱਛੀ ਆ ਗਈ ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ। ਚੰਗੀ ਕੇਅਰ ਕਰਾਂਗੇ ਆਪਾਂ, ਪੱਚੀ ਤੋਂ ਅਬੱਬ ਚੱਲੀ ਜਾਊਗੀ ਤੇ ਪੰਦਰਾਂ ਸੋਲਾਂ ਕਿਲੋ ਦੀ ਬੋਲੀ ਇਹ ਥੱਲੇ ਸਟਾਰਟਿੰਗ ਹੈਗੀ ਆ, ਤੇ ਬਾਕੀ ਮਗਰ ਬੱਚੀ ਆ ਨਾ ਜੀ।
ਬੱਸੀ ਸਟਾਰਟਿੰਗ ਹੈਗੀ ਆ ਬਈ, ਬਾਕੀ ਬੱਸੀ ਪਾਲਣ ਯੋਗ ਹੈਗੀ,
ਚਵਾਈ ਚੁਈ ਇੱਕ ਨੰਬਰ ਆ।
ਇੱਕ ਨੰਬਰ ਆ ਬਈ।
ਅੱਗੇ ਦੋ ਨੰਬਰ ਦੇਖ ਰਹੇ ਆ ਜਿਹੜੀ ਆਪਾਂ
ਇਹ ਬਈ ਪਹਿਲਾਂ ਬੱਸੀ ਚਾਰ ਦੰਦ ਆਗੇ, ਇਹਦੇ ਇੱਕ ਹਫ਼ਤਾ ਪੈਂਡਿੰਗ ਪਿਆ ਬੈਠਦਾ,
ਜੀ। ਅੱਛਾ, ਇੱਕ ਹਫਤਾ ਅੱਜ ਇਹਦਾ ਸੂਣ ਚ ਪੈਂਡਿੰਗ ਪਿਆ।
ਪੈਂਡਿੰਗ ਪਿਆ ਬਈ। ਇਹ ਦੰਦੋਂ ਬਈ ਚਾਰ ਦੰਦ ਆ ਬੱਸੀ।
ਤੇ ਦੰਦੋਂ ਕਿਵੇਂ ਆ ਗਈ ਇਹ? ਅੱਛਾ, ਚਾਰ ਦੰਦ, ਪਹਿਲਾ ਸੂਆ ਸੂਰੀ ਹੈ ਹਨਾ?
ਹਾਂ,
ਸੋ ਦੰਦ ਦੇਖੋ, ਚੌਕੇ ਦੰਦ ਹਜੇ ਚੱਕਦੀ ਹੋਈ ਪਈ ਹੈ ਜੀ।
ਚੱਕਦੀ ਹੋਈ ਆ ਬਈ ਇਹ ਬੱਸੀ,
ਤੇ ਹਫਤਾ ਪੈਂਡਿੰਗ ਆ। ਇਹਦਾ ਪਿਛੋਕੜ ਪਤਾ ਲੱਭਣ ਸੀਮਨ ਵਗੈਰਾ ਲੱਗੇ।
ਸਾਰਾ ਏ ਟੂ ਜ਼ੈਡ ਰਿਕਾਰਡ ਆ ਬਈ ਇਹਦਾ ਆਪਣੇ ਕੋਲੇ ਸਾਰਾ ਕੁਝ।
ਅੱਛਾ, ਜਿਹੜੀ ਦਾ ਰਿਕਾਰਡ ਹੈਗਾ ਉਹ ਆਪਾਂ ਦੱਸਾਂਗੇ ਉਹਦਾ।
ਹਾਂਜੀ,
ਤੇ ਇਹਦਾ ਪੀਕ ਦੁੱਧ ਮੰਨ ਕੇ ਚੱਲੀ ਕਿੰਨਾ ਕੁ ਪਾ ਦੂਗੀ?
ਦੁੱਧ ਬਈ ਐਵੇਂ ਪੈਂਤੀ ਕਿਲੋ ਨਾਰਮਲੀ ਬੱਸੀ ਦੁੱਧ ਦਊਗੀ,
ਠੀਕ ਹੈ, ਕਹਿੰਦਾ ਬਾਬਾ ਪਲੂਣੀ ਚੌਂਤੀ ਪੈਂਤੀ ਕਿਲੋ ਜੀ।
ਪੈਂਤੀ ਤੋਂ ਪਲੱਸ ਹੀ ਚੱਲੂ ਬਈ।
ਤੇ ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ ਹਨਾ
ਬਈ ਵੱਡੀ ਬੁੱਢੀ ਬਹੁਤਾ, ਬਰੀਡ ਬਹੁਤਾ ਬੈਠ ਜਾ।
ਜੀ। ਤੇ ਲੇਵਾ ਦੇਖੋ ਯਾਰ, ਫਿੱਟ ਫਾਟ ਬਿਲਕੁਲ ਫਿਟਿੰਗ ਵਾਲਾ ਹਵਾਨਾ, ਪਹਿਲਾ ਸੂਆ ਸੂਰੀ ਆ, ਮੂੰਹੋਂ ਚਾਰ ਦੰਦ ਆ, ਸੂਣ ਦੇ ਵਿੱਚ ਇੱਕ ਹਫਤਾ ਪੈਂਡਿੰਗ ਆ। ਕੱਦ ਕਾਠ ਜਿੰਦ ਜਾਨ, ਕੋਈ ਵੀਰ ਛੋਟੀ ਲਿੱਸੀ ਨਾ ਮੰਨ ਕੇ ਆਵੇ, ਵੱਡੇ ਕੱਦ ਕਾਠ ਦੇ ਵਿੱਚ ਆ ਗਈ। ਰੇਟ ਬਾਈ ਕੀ ਰਹਿਣਾ ਇਹਦਾ?
ਰੇਟ ਬਈ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਦਾ।
ਗੁੰਜਾਇਸ਼ ਹੋ ਜੂਗੀ?
ਆਏਗੇ ਬੰਦੇ ਮਾਨਤਾਨ ਕਰ।
ਸੋ ਇੱਕ ਲੱਖ ਪਝੱਤਰ ਹਜ਼ਾਰ ਰੁਪਿਆ ਰੇਟ ਆ, ਮੌਕੇ ਤੇ ਗੁੰਜਾਇਸ਼ ਹੋ ਜੂਗੀ। ਪਹਿਲਾ ਸੂਆ ਪਲੂਣ ਸੂਰੀ ਆ, ਮੂੰਹੋਂ ਚਾਰ ਦੰਦ ਆ। ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪਾਂ ਉਹ ਵੀ ਜਦੋਂ ਸੌਦਾ ਕਰੋਗੇ ਤੁਹਾਨੂੰ ਕਨਫਰਮ ਕਰ ਦੇਣਗੇ। ਸੋ ਲੇਵਾ ਦੇਖੋ, ਬਣਤਰ ਵਗੈਰਾ, ਹਜੇ ਸੱਠ ਤੋਂ ਪੈਂਹਠ ਪਰਸੈਂਟ ਹਵਾਨਾ ਦਿੱਖ ਦੇਣ ਲੱਗਿਆ, ਕਿਉਂਕਿ ਇੱਕ ਹਫ਼ਤਾ ਇਹਦਾ ਸੂਣ ਦੇ ਵਿੱਚ ਪੈਂਡਿੰਗ ਪਿਆ। ਪਹਿਲਾ ਸੂਆ ਨਵੇਂ ਹਾਣ ਦੇ ਵਿੱਚ ਸੂਰੀ ਆ, ਚੌਕ ਦੇ ਦੰਦ ਹਜੇ ਵੱਛੀ ਚੱਕਦੀ ਪਈ ਆ। ਤੇ ਅੱਗੇ ਬਾਈ ਜੀ ਤੀਜੇ ਨੰਬਰ ਜਿਹੜੀ ਵੱਛੀ ਦੇਖ ਰਹੇ ਆ ਵੈੜ ਆਪਾਂ ਇਹ।
ਇਹ ਬਈ ਦੂਜਾ ਸੂਆ ਵੈੜ ਸੂੰਦੀ ਹੈਗੀ।
ਦੂਜਾ ਸੂਆ ਤੇ ਕਿੰਨੇ ਕੁ ਦਿਨ ਪੈਂਡਿੰਗ ਪਿਆ ਸੂਣ ਦੇ?
ਬਈ ਆਈ ਬਾ ਪੰਜ ਚਾਰ ਦਿਨ ਮਸੀਂ ਲਊਗੀ। ਦੁੱਧ ਮੈਂ ਕਿਹਾ ਪੈਂਤੀ ਛੱਤੀ ਕਿਲੋ ਇਹਨੇ ਪਲੂਣ ਦਾ ਦੁੱਧ ਦਿੱਤਾ ਹੋਇਆ ਹੈਗਾ।
ਅੱਛਾ, ਪਲੂਣ ਦਾ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਹੋਇਆ।
ਮੂੰਹ ਛੇ ਦੰਦ ਇਹ ਵੈੜ।
ਚਾਹੇ ਮਸ਼ੀਨੀ ਚਾਹੇ ਹੱਥੀ, ਦੋਨੇ ਟਾਈਪ ਦਾ ਬੈਠ ਦੇ ਥਣ ਲੱਗਿਆ ਵਾ ਹਨਾ।
ਪੂਰਾ ਬਈ, ਜਿੰਨੀ ਗਾੜੀ ਉਹਨੀ ਪਛਾੜੀ ਹੈ, ਬਾਕੀਆਂ ਲੈ ਵੀ ਬਹੁਤ ਫਿੱਟ ਆ ਵੈੜ ਦਾ।
ਹਜੇ ਪੰਜ ਚਾਰ ਦਿਨ ਕੱਢਦੀ ਪਈ ਆ।
ਹਾਂ ਪਏ ਨੇ ਜੀ ਬਈ ਪੰਜ ਚਾਰ ਦਿਨ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਇਹਦਾ ਬਈ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਹੈਗਾ।
ਗੁੰਜਾਇਸ਼ ਮੌਕੇ ਤੇ ਹੋ ਜੂਗੀ?
ਆਏ ਬੰਦਾ ਮਾਂ ਤਾਂ ਦੁੱਧ ਇੱਕ ਚਾਲੀ ਕਿਲੋ ਖਰਾ ਦੁੱਧ ਪਾਉਣਾ ਵੈੜ ਨੇ।
ਸੋ ਰੇਟ ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਚਾਲੀ ਹਜ਼ਾਰ ਰੁਪਏ ਬਈ।
ਦੂਸਰਾ ਸੂਆ ਵਹਿੜ ਸੂੰਦੀ ਪਈ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਗਈ, ਕੋਈ ਵੀਰ ਛੋਟੀ ਨਾ ਮੰਨੇ। ਤੇ ਫਿਟਿੰਗ ਵਾਲਾ ਲੇਵਾ ਜਮਾ, ਫਾੜੀ ਵਾਲਾ ਲੇਵਾ ਜਮਾ, ਤੇ ਕੁਝ ਕੁ ਦਿਨ ਸੂਣ ਚ ਬਾਕੀ। ਰੇਟ ਇੱਕ ਲੱਖ ਚਾਲੀ ਹਜ਼ਾਰ ਰੁਪਿਆ, ਦੂਸਰਾ ਸੂਆ ਸੂਰੀ ਆ। ਸੋ ਹਵਾਨੇ ਤੇ ਨਸ਼ਾ ਵਗੈਰਾ ਦੇਖੋ, ਨਾੜਾ ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ, ਪੂਰੇ ਵੱਡੇ ਸਰੀਰੀ ਢਾਂਚੇ ਦੇ ਵਿੱਚ ਆ। ਤੇ ਖਾਣ ਪੀਣ ਚਾਰੋ ਚੂਰੂ ਪੂਰੀ ਫੁੱਲ ਆ ਜਮਾਨ।
ਬਈ ਆਹ ਸਾਹਮਣੇ ਆ ਫੁੱਲ ਦਾ, ਜਿਹੜਾ ਮਰਜ਼ੀ ਤੇ ਲੱਕੜਾਂ ਬਰੀਕ ਕਰਕੇ ਪਾ ਦੇ ਤਾਂ ਵੀ ਰਾਜੀ ਹੋਣ ਵਾਲਾ ਚਾਹੀਦਾ ਬੰਦਾ।
ਠੀਕ ਹੈ, ਕਹਿੰਦਾ ਭਾਵ ਦੁੱਧ ਚੰਗਾ ਸਾਂਭਣ ਵਾਲਾ ਬੰਦਾ ਹੋਇਆ ਤਾਂ ਇਹ ਤੋਂ ਚਾਲੀ ਕਿਲੋ ਤੱਕ ਦੁੱਧ ਲੈ ਸਕਦਾ।
ਚਾਲੀ ਕਿਲੋ ਦੁੱਧ ਆਰਾਮ ਨਹੀਂ ਦੂ ਬਈ ਬੈੜ ਹੁਣ ਵੀ ਇਸ ਟਾਈਮ ਗਰਮੀ ਦੇ ਵਿੱਚ।
ਸੋ ਵੀਰੇ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਨੋਜ਼ ਪੈਨਾ ਵੱਛੀ ਦੀ ਤੇ ਨਵਾਂ ਹਾਣੀ ਆ, ਦੂਜਾ ਸੂਆ ਸੂਰੀ ਆ। ਚਾਲੀ ਕਿਲੋ ਵਾਲਾ ਤੁਹਾਡਾ ਸੁਪਨਾ ਪੂਰਾ ਇਸ ਬੈੜ ਨੇ ਕਰ ਦੇਣਾ। ਰੇਟ ਵੀ ਇੱਕ ਲੱਖ ਚਾਲੀ ਹਜ਼ਾਰ ਰੁਪਿਆ। ਦੂਸਰਾ ਸੂਆ ਨਵੇਂ ਹਾਣ ਦੇ ਵਿੱਚ ਸੂਰੀ ਆ, ਪੰਜ ਤੋਂ ਛੇ ਦਿਨ ਸਿਰਫ ਇਹਦੇ ਸੂਣ 'ਚ ਪੈਂਡਿੰਗ ਪਿਆ। ਸੋ ਸਾਈਜ਼ ਵਗੈਰਾ ਦੇਖੋ, ਬਣਤਰ ਬੁਣਤਰ, ਕੋਈ ਵੀ ਰੇ ਨਾ ਮੰਨ ਕੇ ਆਵੇ ਢਿੱਲੋਂ ਵੀਡੀਓ ਦੇਖ ਕੇ ਚੱਲੇ ਗਏ ਛੋਟੀ ਸੀ ਹਨਾ, ਪੂਰੀ ਵੱਡੀ ਬੈੜ ਆ ਤੇ ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਹੱਥ ਤਰਾ ਕਹਿੰਦਾ ਭਾਵ ਹੈ ਨਹੀਂ। ਤੇ ਅੱਗੇ ਆ ਜਾਓ ਬਾਈ ਜੀ ਚਾਰ ਨੰਬਰ ਤੇ ਵੱਛੀ ਦੇ।
ਇਹ ਬਈ ਦੂਜਾ ਸੂਆ ਸੂੰਦੀ ਆ, ਮੂੰਹੋਂ ਚਾਰ ਦੰਦਾ ਜੀ।
ਚਾਰ ਦੰਦ, ਦੂਸਰਾ ਸੂਆ ਸੂਰੀ ਆ।
ਹਾਂਜੀ।
ਅੱਜ ਕਿੰਨੇ ਕੁ ਦਿਨ ਬਾਕੀ ਪਏ ਇਹਦੇ?
ਹੈ ਪਏ ਵੀਰੇ, ਇੱਕ ਹਫ਼ਤਾ ਪੈਂਡਿੰਗ ਪਿਆ ਬੋਲਾ।
ਅੱਛਾ, ਇੱਕ ਹਫਤਾ ਸੂਣ ਦੇ ਵਿੱਚ ਇਹਦਾ ਪੈਂਡਿੰਗ ਪਿਆ ਹੈਗਾ।
ਹਾਂ, ਠੰਡੀ ਠੁੰਡੀ ਬੈੜ ਬਹੁਤ ਆਈ ਲੈ।
ਠੀਕ ਹੈ, ਦੁੱਧ ਦਾ ਅੰਦਾਜ਼ਾ ਲਈਏ ਕਿੰਨਾ ਕੁ ਪਾ ਦੂਗੀ?
ਦੁੱਧ ਬਈ ਆ ਮੰਨ ਗਿਆ ਛੱਬੀ ਸਤਾਈ ਕਿਲੋ ਖੁੱਲਾ ਹੀ ਪਾਊ ਬੈੜ, ਪੱਚੀ ਤੋਂ ਪਲੱਸ ਆਰਾਮ ਨਾਲ ਦੁੱਧ ਪਾਊ ਬੈੜ।
ਅੱਛਾ, ਕਹਿੰਦੇ ਆਪਾਂ ਪੱਚੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ ਹਨਾ।
ਹਾਂਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਬਈ ਇਹਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਹੈਗਾ।
ਗੁੰਜਾਇਸ਼ ਹੋ ਜੂ ਮਾੜੀ ਮੋਟੀ?
ਆਏਗਾ ਬੰਦੇ ਮਾਨਤਾਨ ਕਰ ਦਾਂਗੇ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ ਵੱਛੀ ਦੀ ਤੇ ਚੰਗੀ ਜਾਂਦੀਆਂ ਨੇ ਪੂਰੀ ਬਰੀਡ ਦੇ ਵਿੱਚ ਆ। ਰੇਟ ਇੱਕ ਲੱਖ ਦਸ ਹਜ਼ਾਰ ਰੁਪਿਆ।
ਜਿੰਨੀ ਬਈ ਇਹ ਗਾੜੀ ਉਨੀ ਪਛਾੜੀ ਹੈ ਜੀ।
ਠੀਕ ਹੈ, ਤੇ ਪੱਚੀ ਕਿਲੋ ਦੁੱਧ ਪਾਉ ਖਰਾ ਤੇ ਚੋਲੋ ਭਾਵੇਂ ਹੱਥੀ ਹਨਾ।
ਆਰਾਮ ਨਾਲ ਬਈ, ਠੰਡੀ ਠੁੰਡੀ ਲੈ, ਜਿਹੜਾ ਮਰਜ਼ੀ ਆਰਾਮ ਨਾਲ ਜਿਵੇਂ ਮਰਜ਼ੀ ਜਿੱਧਰ ਹੀ ਮਰਜ਼ੀ ਬੈਠ ਕੇ ਚੋਈ ਜਾਏ, ਹੱਥੀ ਚਵਾਈ ਵਾਲਾ ਨਾਲੇ ਮਸ਼ੀਨ ਵਾਲਾ ਦੋਨੇ ਥਾਂ ਨੇ।
ਸੋ ਠੰਡੀ ਸੀਲ ਦਾ। ਠੀਕ ਹੈ, ਇੱਕ ਦਸ ਚੋਂ ਮੌਕੇ ਤੇ ਗੁੰਜਾਇਸ਼ ਹੋ ਜਾਊਗੀ।
ਆਏ ਬੰਦੇ ਮਾਨਤਾਨ ਕਰ
ਜਾਇਜ਼ ਗੱਲ ਆ। ਤੇ ਅੱਗੇ ਵੀਰੇ ਆਪਾਂ ਡੱਬੀ ਵੱਛੀ ਦੇਖ ਰਹੇ ਆ, ਇਹ ਕਿਹੜਾ ਸੂਆ ਸੂ ਰਹੀ ਆ?
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ ਬੈੜਾ, ਤੇ ਇਹਦੇ ਇੱਕ ਹਫ਼ਤਾ ਪੈਂਡਿੰਗ ਪਿਆ ਹੈ ਬੈੜ ਦਾ।
ਜੀ। ਅੱਛਾ, ਇੱਕ ਹਫਤਾ ਪੈਂਡਿੰਗ ਪਿਆ ਸੂਣ ਦੇ ਵਿੱਚ।
ਹਾਂ, ਸਪੇਸ ਪੂਸ ਬਹੁਤ ਪਈ ਆ ਬਾਈ, ਬਾਨਾ ਬੈੜ ਨੇ ਬਹੁਤ ਜ਼ਿਆਦਾ, ਠੰਡੀ ਠੰਡੀ ਬਹੁਤ ਹੈਗੀ।
ਠੀਕ ਆ। ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਗਿਆ ਇਹਦਾ ਆਪਾਂ ਨੂੰ?
ਦੁੱਧ ਅਠਾਈ ਕਿਲੋ ਦੱਸਿਆ ਮਾਲਕਾਂ ਨੇ ਬਾਈ, ਵੀ ਚੌਦਾਂ ਕਿਲੋ ਇੱਕ ਟਾਈਮ ਦੁੱਧ ਦਿੰਦੀ ਰਹੀ ਹੈ ਬੈੜਾ।
ਕਹਿੰਦਾ ਕਹਿੰਦਾ ਬੱਤੀ ਮੰਨ ਕੇ ਲੈ ਲੈ ਐਤਕੀ।
ਤੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ ਬਾਈ।
ਰੇਟ ਕੀ ਰਹੂ ਇਹਦਾ?
ਰੇਟ ਵੀਰੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਬੈੜ ਦਾ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸਾਫ ਸੁਥਰਾ ਨਾ, ਹਵਾਨੇ ਤੇ ਨਾੜਾ ਵਗੈਰਾ ਤੇ ਸੋਹਣੀ ਸਾਫ ਸੁਥਰੀ। ਦੂਸਰਾ ਸੂਆ ਵੈੜ ਸੂ ਰਹੀ ਆ, ਤੀਹ ਕਿਲੋ ਦੇ ਨੀਅਰ ਅਬਾਊਟ ਵੈੜ ਨੇ ਆਰਾਮ ਨਾਲ ਚੱਲਣਾ ਹੈਗਾ। ਰੇਟ ਇਹਦਾ ਕਰਿਆ ਆਪਾਂ ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਵੀਹ ਹਜ਼ਾਰ ਰੁਪਿਆ ਵੱਛੀ ਦਾ ਰੇਟ ਆ। ਦੂਸਰਾ ਸੂਆ ਸੂ ਰਹੀ ਆ। ਸੋ ਸਰ ਤੀਹ ਕਿਲੋ ਦੁੱਧ ਤੇ ਬਾਕੀ ਠੰਡੀ ਸੀਲ ਸ਼ਾਂਤ ਸੁਭਾਅ ਦੀ ਹੈ ਹਨਾ ਜਮਾ।
ਦੁੱਧ ਤੀਹ ਕਿਲੋ ਖਰਾ ਦੁੱਧ ਪਊ ਬਾਈ ਆਰਾਮ ਨਾਲ ਜੀ। ਬਾਹਲੇ ਨਿੱਘੇ ਸੁਭਾਅ ਦੀ ਬੈੜ ਲੈ,
ਠੀਕ ਆ, ਹੱਥੀ ਚਵਾਈ ਚਾਹੇ ਮਸ਼ੀਨੀ।
ਜਿਵੇਂ ਮਰਜ਼ੀ ਲੈ।
ਸੋ ਥਣ ਤੁਹਾਨੂੰ ਦੇਖੋ ਯਾਰ, ਠੰਡੀ ਬਿਲਕੁਲ ਬਰਫ਼ ਦੀ ਸੀਲੀ ਹੈ ਹਨਾ। ਕੁਝ ਕੁ ਦਿਨ ਇਹਦੇ ਸੂਣ ਦੇ ਵਿੱਚ ਪੈਂਡਿੰਗ ਪਏ ਹੈਗੇ। ਰੇਟ ਇੱਕ ਲੱਖ ਵੀਹ ਹਜ਼ਾਰ ਰੁਪਿਆ। ਇਹ ਆ ਗਈ ਵੈੜ ਪੰਜਵੇਂ ਨੰਬਰ ਤੇ ਵੱਛੀ ਆ ਗਈ, ਦੂਜਾ ਸੂਆ ਸੂ ਰਹੀ ਹੈ। ਤੇ ਵੀਰੇ ਇਹਦੇ ਨਾਲ ਜਿਹੜੀ ਇਹ ਵੈੜ ਦੇਖ ਰਹੇ ਆਪਾਂ, ਇਹ ਕਿਹੜਾ ਸੂਆ ਸੂ ਰਹੀ ਹੈ?
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ, ਇਹਦੇ ਦਸ ਦਿਨ ਪੈਂਡਿੰਗ ਨੇਗੇ ਤੇ ਤੇਤੀ ਚੌਂਤੀ ਕਿਲੋ ਮਾਲਕ ਨੇ ਦੱਸਿਆ ਵੀ ਪਹਿਲਾਂ ਨੇ ਦੁੱਧ ਦਿੱਤਾ ਨਹੀਂ,
ਜੀ। ਅੱਛਾ, ਪਲੂਣ ਤੀਹ ਤੋਂ ਅਬਵ ਚੱਲੀ ਪਈ ਆ।
ਚੱਲੀ ਵੀ ਆ ਬਈ। ਹੁਣ ਇਹ ਆ ਹਰੇਕ ਅਲੱਗ ਵੀ ਹਰੇਕ ਨੂੰ ਬੱਤੀ ਤੇਤੀ ਚੌਂਤੀ ਕਹੀ ਜਾਂਦਾ ਹਨਾ, ਵਿੱਚ ਉਹ ਬੈਠ ਖੜੀ ਐ ਮੰਨ ਗਿਆ ਬਰਾਬਰ ਸਾਈਜ਼ ਤੇ ਖੜੀ ਹੈਗੀ।
ਠੀਕ ਹੈ
ਆਪਾਂ ਪੱਚੀ ਤੋਂ ਵੀ ਪਲੱਸ ਦੁੱਧ ਦਊਗੀ, ਠੀਕ ਹੈ ਨਾ ਗੱਲ?
ਜੀ,
ਵੀ ਕਹਿਣ ਦਾ ਮਸਲਾ ਇਹ ਹੈ ਵੀ ਜਿੰਨਾ ਕਿ ਵਿੱਤ ਦਊਗਾ ਦੁੱਧ ਉਹਨਾਂ ਕੀ ਉਹ ਕਿਹਾ ਹੋਇਆ ਬਈ। ਮੰਨ ਕੇ ਚੱਲ ਹੁਣ ਇਹ ਦਿੱਤਾ ਹੋਇਆ ਮਾਲਕਾਂ ਨੇ ਦੱਸਿਆ ਦੱਸਣ ਅਨੁਸਾਰ, ਜਿਹੜਾ ਆਪਾਂ ਨੂੰ ਮੂਹਰੋਂ ਰਿਪੋਰਟ ਆਉਂਦੀ ਹੈ ਬਈ ਆਪਾਂ ਉਹੀ ਦੱਸਣੀ ਹੈ।
ਜਾਇਜ਼ ਗੱਲ ਆ। ਠੀਕ ਹੈ। ਬਾਕੀ ਆਪਾਂ ਬੈਠ ਕੋਈ ਘਰੇ ਖੜ ਜੇ ਚੋਨੇ ਆ ਤਾਂ ਵੀ ਪਤਾ ਲੱਗ ਜਾਂਦਾ ਵੀ ਇੰਨੇ ਕੁ ਤੇ ਬੈੜਾ ਦੁੱਧ ਹੈ, ਇਹੋ ਜਿਹੇ ਬਾਡੀ ਸਟਰਕਚਰ ਦੀ ਇਹੋ ਜਿਹੀ ਬੈੜ ਸੀ ਦੇ ਦਿੰਦੀ ਹੈ ਦੁੱਧ ਹਨਾ।
ਹਾਂ, ਦੇ ਦੀ ਹੈ ਬਈ ਪੈਂਤੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੈ। ਦੁੱਧ ਦਾ ਚਾਲੀ ਕਿਲੋ ਆਟਾ ਬੈਠਦਾ ਸੀ, ਪਰ ਪੈਂਤੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਰੇਟ ਕੀ ਰਹਿਣਾ ਇਹਦਾ?
ਰੇਟ ਬਈ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਹੈਗਾ।
ਵੈਸੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ। ਛੇਵੇਂ ਨੰਬਰ ਤੇ ਵੈੜ ਆ ਗਈ ਹਨਾ।
ਹਾਂਜੀ,
ਤੇ ਮੇਰੇ ਹਿਸਾਬ ਨਾਲ ਕੱਢ ਜੂ ਅੱਠ ਸੱਤ ਦਿਨ ਵਾਲੇ ਨੌ ਦਿਨ ਹਨਾ।
ਹਾਂ ਦੇ ਬਈ ਆਰਾਮ ਨਾਲ ਕੱਢ ਜੂ ਬੜਾ।
ਠੀਕ ਹੈ। ਸੋ ਆ ਬਾਕੀ ਨਾੜਾਂ ਦੇਖੋ ਯਾਰ ਹਵਾਨੇ ਦੇ।
ਬਾਕੀ ਆਇਆ ਬਈ ਨਾੜਾ ਨੂੜਾ ਬਈ ਇਹ ਚੀਜ਼ਾਂ ਵਾਲਾ ਅਸਲ ਵਿੱਚ
ਇਹ ਨਹੀਂ ਗੱਲ ਵੀ ਕਹਿ ਦਿੰਦੇ ਹਰ ਇੱਕ ਪੈਂਤੀ ਕਿਲੋ ਕਿਹੜਾ ਬੜੇ ਵੀ ਮੂੰਹ ਚ ਚੱਕ ਕੇ ਕਹੀ ਜਾਂਦੇ ਆ, ਪਰ ਚੀਜ਼ਾਂ ਦੱਸਦੇ ਆ ਪਈਆਂ ਪਤਲੀ ਚਮੜੀ ਦੇ ਵਿੱਚ। ਰੇਟ ਆ ਗਿਆ ਤਾਂ ਇੱਕ ਲੱਖ ਇੱਕ ਲੱਖ ਕਹਿੰਦਾ ਬਾਬੂ ਲੱਖ ਤੋਂ ਲੈ ਕੇ ਡੇਢ ਲੱਖ ਦੇ ਵਿੱਚ ਵਿੱਚ ਸਾਰੇ, ਇੱਕ ਇਕੱਲੀ ਬਾਹਰ ਹਨਾ।
ਚਾਲੀ ਹਜ਼ਾਰ ਰੁਪਏ ਬਈ। ਹਾਂ ਬਈ, ਅੰਦਰ ਵਾਲੀ ਵੀ ਹੈਗੀਆਂ ਨੇ ਬੈਠਾ, ਉਹ ਆਪਣੇ ਕੋਲ ਉਧਰ ਹੈਗੀਆਂ ਨੇ, ਖੜੀਆਂ ਨੇਗੀਆਂ, ਕੱਚੀਆਂ ਥੋੜੀਆਂ ਜਿਹੀਆਂ ਲੈਂਦੇ ਨੇ ਦਸ ਦਸ ਕੇ ਹਨਾ।
ਅੱਛਾ, ਲੱਖ ਤੋਂ ਅੰਦਰ ਵਾਲੇ ਵੀ ਹੈਗੇ।
ਅੰਦਰ ਵਾਲੀ ਵੀ ਹੈਗੀ ਐ, ਮੰਨ ਕੇ ਚੱਲ ਵੀ ਪਚੱਤਰ ਹਜ਼ਾਰ ਤੋਂ ਸ਼ੁਰੂ ਆ
ਕਹਿੰਦਾ ਵੀ ਜਿਹੜੇ ਬੰਦੇ ਨੇ ਪਸ਼ੂ ਲੈਣਾ ਬੇਫਿਕਰ ਹੋ ਕੇ ਇੱਥੇ ਆ ਜੇ, ਜਿਹੋ ਜਿਹੀ ਚੀਜ਼ ਚਾਹੂ ਉਹੋ ਜਿਹੀ ਮਿਲ ਜੂਗੀ।
ਮਿਲ ਜੂਗੀ ਬਈ। ਬਾਕੀ ਤੋਕੜ ਕੱਢਣ ਵਾਲਾ ਆਪਾਂ ਨੂੰ ਫੋਨ ਨਾ ਲਾ ਜੂਗੀ ਬਈ।
ਜਾਇਜ਼ ਗੱਲ ਆ। ਸੋ ਜੇ ਵਪਾਰ ਦੇ ਕੰਮ 'ਚ ਵਪਾਰੀ ਤਾਜ਼ਾ ਪਸ਼ੂ ਹੀ ਲਿਆਉਂਦਾ ਹੁੰਦਾ, ਤੋਕੜ ਗੱਭਣ ਹੁੰਦੀ ਆ ਤਾਂ ਅਗਲਾ ਵੀਡੀਓ ਪਾ ਦਿੰਦਾ ਹੈਗਾ। ਸੋ ਬਾਕੀ ਮਿਲਕ ਵੇਨ ਵਗੈਰਾ ਚੰਗੀ ਹੈ, ਕੁਝ ਕੁ ਦਿਨ ਬਾਕੀ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਰੇਟ ਆ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਵੱਡੀਆਂ ਵਹਿੜਾਂ ਆਪਾਂ ਤਾਂ ਸਾਰੇ ਤੁਹਾਨੂੰ ਦਿਖਾਈਆਂ, ਗੱਭਣਾ ਇੱਕ ਸੂਈ ਵੀ ਸੀ ਇਕੱਲੀ ਹਨਾ। ਸੋ ਇੱਕ ਤੋਂ ਇੱਕ ਟੌਪ ਚੜ੍ਹ ਕੇ ਹੀ ਹੈ ਜਮਾ।
ਹਾਂਜੀ ਬਈ,
ਤੇ ਆ ਜਿਹੜੀ ਦੂਜੇ ਨੰਬਰ ਤੇ ਖੜੀ ਆ ਵੱਛੀ ਨਵਾਂ ਹਣ, ਇਹ ਵੀ ਗੱਭਣਾ ਹਨਾ। ਤੇ ਇੱਕ ਜਿਹੜੀ ਬਾਹਰ ਖੜੀ ਆ ਕੱਚੀ
ਹਾਂਜੀ ਬਈ। ਇਹਦੇ ਵਿੱਚ ਪੰਦਰਾਂ ਨੇ ਪੈਂਡਿੰਗ ਬਾਕੀ ਪੈਣਗੇ ਇਹਦੇ, ਤੇ ਮਾਲਕਾਂ ਦੱਸੇ ਵੀ ਇਹਨੇ ਤੀਹ ਕਿਲੋ ਦਿੱਤਾ ਹੈਗਾ ਪਹਿਲਾਂ ਨੇ।
ਜੀ, ਤੀਹ ਕਿਲੋ ਦੁੱਧ ਪਹਿਲਾਂ ਨਹੀਂ ਦਿੱਤਾ।
ਹਾਂ, ਬਾਕੀ ਬਈ ਇਹਦੀ ਮਿਲਕ ਵੀ ਦਿਖਾ ਦੇ ਵੀ ਕਿੱਦਾਂ ਦੀ ਆ, ਜਿਵੇਂ ਸਵਾਸੀ ਵਾਲ ਮੋਟਰ ਵਾਲੀ ਦੀ ਪਾਈਪ ਹੁੰਦੀ ਆ ਇਦਾਂ ਦੀ ਹੈ।
ਸੋ ਆਹ ਗੱਲ ਹੈ, ਦੋ ਦੀ ਮੋਟਰ ਰੱਸਾ ਪੈ ਪਈ ਹੁੰਦੀ ਹੈ ਨਾ, ਉਹ ਸਿਸਟਮ ਹੈ ਇਹਦਾ ਹਨਾ
ਹਾਂ, ਬਾਕੀ ਆ ਬਈ ਬਰੀਡ ਦੀ ਨੇ ਬੜਾ ਬਰੀਡ ਆ ਜਿਹੜੀ ਬਰੀਡ ਅੰਦਰ ਦੇਣਾ, ਬਾਕੀ ਕੇਅਰ ਤੇ ਹੁੰਦਾ ਹੈਗਾ, ਠੀਕ ਹੈ ਨਾ ਗੱਲ?
ਜੀ।
ਜਿੰਨੇ ਯਾਰ ਜਾਂਦੀ ਦਾ ਇਹਨਾਂ ਦੁੱਧ ਵੀ ਫਿਰ ਉਵੇਂ ਹੀ ਦੇਣਗੇ ਇਹ।
ਇਹਦਾ ਰੇਟ ਕੀ ਆ?
ਰੇਟ ਇਹਦਾ ਬਈ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਬੈੜਾ।
ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਵੈੜ ਦਾ ਰੇਟ ਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜਾਊਗੀ, ਹਨਾ?
ਹਾਂ, ਇਹ ਬੰਦੇ ਮਨ ਤਾਂ ਕਰਨਾ।
ਠੀਕ ਹੈ, ਦਿਨ ਮੇਰੇ ਹਿਸਾਬ ਨਾਲ ਦਸ ਬਾਰਾਂ ਲੈ ਜਾਊਗੀ।
ਹਾਏ, ਪੰਦਰਾਂ ਤਾਂ ਬਾਕੀ ਪਏ ਨੇ ਬਾਈ ਇਹਦੇ ਜੀ।
ਅੱਛਾ, ਪੰਦਰਾਂ ਦਿਨ ਪੈਂਡਿੰਗ ਆ ਤੇ ਵਧੀਆ ਰੁੱਤ ਜੀ ਹੋਊ ਉਰੇ ਜਮਾ, ਹਨਾ?
ਵਧੀਆ ਵੀਰੇ, ਮੌਸਮ ਵਧੀਆ ਹੀ ਹੋਊਗਾ, ਦੁੱਧ ਪੈਂਤੀ ਕਿਲੋ ਖੁੱਲਾ ਦੂਗੀ ਸਿਆਲ ਵਾਲਾ ਕਰਾਂ।
ਸੋ ਜਿਹੜਾ ਵੀਰ ਹੁਣ ਲਏਗਾ, ਦਸ ਪੰਦਰਾਂ ਦਿਨ ਸਾਂਭ ਲਓਗੇ,
ਹੁਣ ਚਾਹੇ ਤੀਹ ਦੇ ਦੇ, ਚਾਹੇ ਬੱਤੀ ਦੇ ਦੇ, ਉਦੋਂ ਪੈਂਤੀ ਕਿਲੋ ਦੁੱਧ ਖਰਾ ਦੂਗੀ।
ਠੀਕ ਹੈ, ਨਾਲੇ ਤੁਹਾਡੇ ਘਰੇ ਜੀ ਲਾ ਲੂਗੀ, ਹਨਾ?
ਹਾਂਜੀ।
ਸੋ ਵੀਰੋ, ਕਾਫੀ ਬੜਾ ਤੁਹਾਨੂੰ ਦਿਖਾ ਦਿਆਂ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।